ਜਾਂਦੇ ਹੋ, ਇੰਨਾ ਕੁਝ ਹੋਈ ਜਾਂਦਾ, ਇਹਦੀ ਬਜਾਏ ਨਹੀਂ ਕਿ ਗੱਲ ਕਰ ਲਓ, ਇਹ ਕਿ ਗੱਲ ਵੀ ਨਹੀਂ ਕਰਨੀ, ਇੰਨਾ ਧੱਕਾ।
ਹਰ ਵਾਰ ਪੰਜਾਬ ਨੂੰ ਹੀ ਖੜਾ ਹੋਣਾ ਪੈਂਦਾ ਹੈ ਲੜਾਈਆਂ ਲੜਨ ਦੇ ਲਈ, ਚਾਹੇ ਉਹ ਪਾਣੀਆਂ ਦੇ ਮਸਲੇ ਤੇ ਹੋਵੇ।
ਅਸੀਂ ਰਿਐਕਟਿਵ ਆ, ਅਸੀਂ ਰਿਐਕਟਿਵ। ਅਸੀਂ ਕਿਸੇ ਵੀ ਹੋਣ ਵਾਲੀ ਚੀਜ਼ ਨੂੰ, ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਸਦੀਆਂ ਦੀ ਗੱਲ ਹੈ, ਪਹਿਲਾਂ ਰਿਐਕਟ ਕਰਦੇ ਹਾਂ। ਇਹ ਕਿਸ ਤਰ੍ਹਾਂ ਦੀਆਂ ਸਰਕਾਰਾਂ ਨੇ, I can't understand. ਤੁਸੀਂ ਸੋਚੋ, ਜੇ ਕਾਲਾ ਪਾਣੀ ਹੈ, ਉਹਦਾ ਨੁਕਸਾਨ ਕਿਹਨਾਂ ਨੂੰ ਹੈ? ਲੋਕਾਂ ਨੂੰ। ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਤਾਂ ਪਹਿਲਾ ਕੰਮ ਹੈ ਸਰਕਾਰ ਦਾ। ਤੇ ਜੇ ਕੋਈ ਗੱਲ ਕਰਦਾ, ਉਹਦੀ ਵੀ ਨਹੀਂ ਕਰਨ ਦਿੰਦੇ ਤੁਸੀਂ, ਫਿਰ ਵਾਅਦਾ ਕਰਕੇ ਮੁੱਕਰ ਜਾਂਦੇ ਹੋ। ਕੀ ਕਰੋਗੇ?
ਪੰਜਾਬ ਤੇ ਹੀ ਕਿਉਂ ਹਰ ਵਾਰ ਜਿਹੜਾ ਹਮਲਾ ਉਹ ਕੀਤਾ ਜਾਂਦਾ?
ਸਾਡੇ ਜਿਹੜੇ ਲੀਡਰ ਸੀਗੇ ਨਾ, ਮੈਨੂੰ I'm really sorry to say, political leader, ਇਹ ਇੰਨੇ ਕੁ ਨਿਕੰਮੇ ਤੇ ਐਡੇ ਕੁ ਸਵਾਰਥੀ ਸੀ, ਕੀਤਾ ਹੀ ਕੱਖ ਨਹੀਂ ਇਹਨਾਂ ਨੇ। ਪੰਜਾਬ ਨੂੰ ਬਰਬਾਦ ਹੋਣ ਦਿੱਤਾ। ਜਾ ਕੇ ਵੇਖੋ, ਜੇ ਤਿੰਨ ਸੈਂਟਰਾਂ ਤੇ ਇੰਨਾ ਰੌਲਾ ਹੈ, ਤਾਂ ਜਿਹੜੇ ਬਾਕੀ ਪੰਜਾਬ ਦੇ ਪਾਣੀਆਂ ਨੂੰ ਡਿਸਟਰਬ ਕਰ ਰਹੇ ਆ ਜਾਂ ਖਰਾਬ ਕਰ ਰਹੇ ਆ 2000 ਸੈਂਟਰ, ਉੱਥੇ ਹੁਣ ਜਦੋਂ ਲੋਕ ਜਾਗੇ ਨੇ, ਇੱਕ ਜਾਗ ਲੱਗੀ ਹੈ ਕਿਸਾਨੀ ਅੰਦੋਲਨ ਤੋਂ ਬਾਅਦ ਸਪੈਸ਼ਲੀ, ਪਹਿਲਾਂ ਤੋਂ ਵੀ ਲੱਗੀ ਹੋਈ ਸੀ। ਉਦੋਂ ਬਾਅਦ ਲੋਕ ਜਦੋਂ ਬੋਲਦੇ ਨੇ, ਫੇਰ ਆਂਹਦੇ ਨੇ ਤੁਸੀਂ ਬੋਲਦੇ ਨਹੀਂ। ਉਹ ਜਿਹੜਾ ਕੰਮ ਤੁਹਾਡੇ ਕਰਨ ਵਾਲਾ, ਉਹ ਤਾਂ ਲੋਕ ਕਰੀ ਜਾ ਰਹੇ ਨੇ। ਹੁਣ ਤੁਸੀਂ ਸੋਚੋ, ਕਿਹੜੀ ਪੋਲੀਟੀਕਲ ਪਾਰਟੀ ਹੈ ਜਿਹੜੀ ਕਿਸੇ ਵੀ ਪੰਜਾਬ ਦੇ ਮਸਲੇ 'ਚ ਬੋਲ ਰਹੀ ਹੋਵੇ? ਕੋਈ ਬੋਲ ਰਹੀ ਹੈ? ਐਂ ਲੱਗਦਾ ਜਿਵੇਂ ਪੰਜਾਬ 'ਚ ਬਹੁਤ ਸ਼ਾਂਤੀ ਹੈ, ਸਾਰੇ ਮਸਲੇ ਹੱਲ ਨੇ। ਕੀ ਇਹ ਹੈਗਾ?
ਖਨੌਰੀ ਬਾਰਡਰ ਤੇ ਡਟੇ ਹੋਏ ਕਿਸਾਨਾਂ ਨਾਲ ਲਗਾਤਾਰ ਯੋਗਦਾਨ ਦੀ ਸਾਂਝ ਪਾ ਰਹੇ ਨੇ ਅਮਿਤੋਜ ਸਿੰਘ ਮਾਨ ਜੀ, ਜਿਹੜੇ ਕਿ ਇੱਕ ਫਿਲਮ ਡਾਇਰੈਕਟਰ ਵੀ ਨੇ ਤੇ ਐਕਟਰ ਵੀ ਨੇ। ਇਹਨਾਂ ਦੇ ਨਾਲ ਲੱਖੇਵਾਲ ਜੀ ਵੀ ਪਹੁੰਚੇ। ਸਮੇਂ-ਸਮੇਂ ਤੇ ਮੋਰਚਿਆਂ ਦੇ ਵਿੱਚ ਰਹਿੰਦੇ ਹੋਏ, ਕੋਈ ਵੀ ਮਸਲਾ ਹੋਵੇ, ਚਾਹੇ ਪਾਣੀਆਂ ਦੀ ਗੱਲ ਹੋਵੇ, ਚਾਹੇ ਫਸਲਾਂ ਦੀ ਗੱਲ ਹੋਵੇ, ਚਾਹੇ ਨਸਲਾਂ ਦੀ ਗੱਲ ਹੋਵੇ, ਉੱਥੇ ਹੀ ਆਪਣਾ ਯੋਗਦਾਨ ਪਾਉਣ ਲਈ ਪਹੁੰਚਦੇ ਨੇ। ਅੱਜ ਵੀ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅਮਿਤੋਜ ਸਿੰਘ ਜੀ, ਕਿਵੇਂ ਦੇਖਦੇ ਹੋ ਕਿ 40 ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਵੱਲੋਂ ਨਾ ਤਾਂ ਕੋਈ ਗੱਲਬਾਤ ਲਈ ਸੱਦਾ ਭੇਜਿਆ ਜਾਂਦਾ ਹੈ ਤੇ ਨਾ ਹੀ ਕੋਈ ਮਸਲੇ ਦਾ ਹੱਲ ਕੀਤਾ ਜਾ ਰਿਹਾ?
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਦੁੱਖ ਦੀ ਗੱਲ ਇਹ ਆ, ਲੈ ਵੀ ਗੱਲ ਤਾਂ ਕਰੋ। ਅਗਲੀਆਂ ਮੰਗਾਂ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਕਮ ਸੇ ਕਮ ਗੱਲ ਤਾਂ ਕਰੋ ਯਾਰ। ਇੰਨੇ ਲੋਕ ਨੇ, ਵੇਖ ਲਓ ਤੁਹਾਡੇ ਸਾਹਮਣੇ, ਆਪਾਂ ਮੈਨੂੰ ਲੱਗਦਾ 5 ਕਿਲੋਮੀਟਰ ਤੁਰ ਕੇ ਆਏ ਹੋਵਾਂਗੇ। ਔਰ ਇੰਨੇ ਲੋਕਾਂ ਦੀ ਉਹ ਰਿਪਰੈਜ਼ੈਂਟੇਸ਼ਨ ਤਾਂ ਨਜ਼ਰ ਆ ਗਈ ਤੇ ਕਿੰਨੇ ਹੋਰ ਬੈਠੇ ਨੇ। ਤੁਸੀਂ ਉਹਨਾਂ ਲੋਕਾਂ ਨਾਲ ਗੱਲ ਵੀ ਨਹੀਂ ਕਰੋਗੇ? ਦੁੱਖ ਦੀ ਗੱਲ ਆ ਹੈ। ਅੱਜ ਸਾਡੀ ਸਭ ਤੋਂ ਜ਼ਿਆਦਾ ਜਿਹੜੀ ਸਪੋਰਟ ਆ, ਉਹ ਇਸੇ ਗੱਲ ਤੇ ਹੈ ਕਿ ਯਾਰ ਤੁਸੀਂ ਗੱਲ ਵੀ ਨਹੀਂ ਕਰੋਗੇ, ਨਾ ਤੁਸੀਂ ਤੁਰ ਕੇ ਅੱਗੇ ਜਾਣ ਦਿਓਗੇ, ਨਾ ਦਿੱਲੀ ਜਾਣ ਦੇਣਾ ਹੈ, ਨਾ ਗੱਲ ਕਰਨੀ ਹੈ।
ਆਸੇ-ਪਾਸੇ ਫੋਰਸ ਵਧਾ ਦਿੱਤੀ ਜਾਂਦੀ ਹੈ, ਡੱਲੇਵਾਲ ਨੂੰ ਚੁੱਕਣ ਦੀਆਂ ਜਿਹੜੀਆਂ ਗੱਲਾਂ।
ਇੰਨਾ ਔਖੇ ਹੋਈ ਜਾਂਦੇ ਹੋ, ਇੰਨਾ ਕੁਝ ਹੋਈ ਜਾਂਦਾ, ਇਹਦੀ ਬਜਾਏ ਨਹੀਂ ਕਿ ਗੱਲ ਕਰ ਲਓ।
ਛੋਟੀ ਜਿਹੀ ਗੱਲ ਹੈ।
ਮੰਗੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਹੀ ਕਰਨ ਦੇ ਵਿੱਚ ਇੰਨਾ ਜਦੋਜਹਿਦ ਕਰਵਾਉਣੀ ਪੈ ਰਹੀ ਹੈ।
ਆਹੀ ਦੁੱਖ ਦੀ ਗੱਲ ਹੈ ਭੈਣ, ਆਹੀ ਇਸੇ ਲਈ ਆਏ ਆ, ਇਸੇ ਲਈ ਬੈਠੇ ਆ ਕਿ ਇਹ ਜੇ ਤੁਸੀਂ ਗੱਲ ਵੀ ਨਹੀਂ ਕਰ ਸਕਦੇ ਤਾਂ ਫਿਰ ਤੁਹਾਡੀ ਸਰਕਾਰ ਦਾ ਮਾਇਨੇ ਕੀ ਹੈ? ਕੀ ਹੈ ਇਹ? ਅਗਲੀਆਂ ਗੱਲਾਂ ਕਿ ਅਰਥਚਾਰਾ ਜੋ ਚੱਲ ਰਿਹਾ ਹੈ, ਫਲਾਨਾ ਹੈ, ਜੋ ਐਮਐਸਪੀ ਹੈ ਜਾਂ ਮੈਂ ਨਾ ਸਾਰੀਆਂ ਮੰਗਾਂ ਦੀ ਵੀ ਗੱਲ ਕਰ ਸਕਦੇ ਹਾਂ, ਪਰ ਆਪਾਂ ਮੰਗਾਂ ਤੋਂ ਵੀ ਪਹਿਲਾਂ ਦੀ ਗੱਲ ਕਰ ਰਹੇ ਹਾਂ। ਪਹਿਲਾਂ ਦੀ ਗੱਲ ਇਹ ਹੈ ਕਿ ਗੱਲ ਵੀ ਨਹੀਂ ਕਰਨੀ, ਇੰਨਾ ਧੱਕਾ।
ਹਰ ਵਾਰ ਪੰਜਾਬ ਨੂੰ ਹੀ ਖੜਾ ਹੋਣਾ ਪੈਂਦਾ ਹੈ ਲੜਾਈਆਂ ਲੜਨ ਦੇ ਲਈ, ਚਾਹੇ ਉਹ ਪਾਣੀਆਂ ਦੇ ਮਸਲੇ ਤੇ ਹੋਵੇ,
ਅਸੀਂ ਰਿਐਕਟਿਵ ਹਾਂ, ਅਸੀਂ ਰਿਐਕਟਿਵ। ਅਸੀਂ ਕਿਸੇ ਵੀ ਹੋਣ ਵਾਲੀ ਚੀਜ਼ ਨੂੰ, ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਸਦੀਆਂ ਦੀ ਗੱਲ ਹੈ, ਪਹਿਲਾਂ ਰਿਐਕਟ ਕਰਦੇ ਹਾਂ।
ਬਿਲਕੁਲ, ਤੁਸੀਂ ਲੰਮੇ ਸਮੇਂ ਤੋਂ ਵੀ ਬੁੱਢੇ ਨਾਲੇ ਦੀ ਲੜਾਈ ਵੀ ਲੜ ਰਹੇ ਹੋ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਫੈਕਟਰੀਆਂ ਦੇ ਪਾਣੀ ਦੇ ਨਾਲ ਜਿਹੜਾ ਕਿ ਇੰਨਾ ਗੰਧਲਾ ਕਰ ਦਿੱਤਾ ਕਿ ਘਰਾਂ ਘਰਾਂ ਦੇ ਵਿੱਚ ਕੈਂਸਰ ਜਿਹੜਾ ਉਹ ਪੈਦਾ ਹੋਣ ਲੱਗ ਗਿਆ ਤੇ ਉੱਥੇ ਵੀ ਵੱਡੀਆਂ ਫੋਰਸਾਂ ਲਾ ਦਿੱਤੀਆਂ ਜਾਂਦੀਆਂ ਨੇ। ਜਦੋਂ ਮਸਲੇ ਨੂੰ ਚੱਕਣ ਦੀ ਗੱਲ ਕੀਤੀ ਜਾਂਦੀ ਤਾਂ ਪ੍ਰਵਾਸੀ ਮਜ਼ਦੂਰਾਂ ਨੂੰ ਲਿਆ ਕੇ ਅੱਗੇ ਖੜਾ ਕਰ ਦਿੱਤਾ ਜਾਂਦਾ।
ਮਤਲਬ ਨਾ ਇਹ ਕਿਸ ਤਰ੍ਹਾਂ ਦੀਆਂ ਸਰਕਾਰਾਂ ਨੇ, I can't understand. ਤੁਸੀਂ ਸੋਚੋ, ਜੇ ਕਾਲਾ ਪਾਣੀ ਹੈ, ਉਹਦਾ ਨੁਕਸਾਨ ਕਿਹਨਾਂ ਨੂੰ ਹੈ? ਲੋਕਾਂ ਨੂੰ। ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਤਾਂ ਪਹਿਲਾ ਕੰਮ ਹੈ ਸਰਕਾਰ ਦਾ। ਤੇ ਜੇ ਕੋਈ ਗੱਲ ਕਰਦਾ, ਉਹਦੀ ਵੀ ਨਹੀਂ ਕਰਨ ਦਿੰਦੇ ਤੁਸੀਂ, ਫਿਰ ਵਾਅਦਾ ਕਰਕੇ ਮੁੱਕਰ ਜਾਂਦੇ ਹੋ। ਜਾ ਕੇ ਵੇਖੋ, ਜੇ ਤਿੰਨ ਸੈਂਟਰਾਂ ਤੇ ਇੰਨਾ ਰੌਲਾ ਹੈ, ਤਾਂ ਜਿਹੜੇ ਬਾਕੀ ਪੰਜਾਬ ਦੇ ਪਾਣੀਆਂ ਨੂੰ ਡਿਸਟਰਬ ਕਰ ਰਹੇ ਆ ਜਾਂ ਖਰਾਬ ਕਰ ਰਹੇ ਆ 2000 ਸੈਂਟਰ, ਉੱਥੇ ਕੀ ਕਰੋਗੇ?
ਤੇ ਪੰਜਾਬ ਤੇ ਹੀ ਕਿਉਂ ਹਰ ਵਾਰ ਜਿਹੜਾ ਹਮਲਾ ਉਹ ਕੀਤਾ ਜਾਂਦਾ ਹੈ?
ਸਾਡੇ ਜਿਹੜੇ ਲੀਡਰ ਸੀਗੇ ਨਾ, ਮੈਨੂੰ I'm really sorry to say, political leader, ਇਹ ਇੰਨੇ ਕੁ ਨਿਕੰਮੇ ਤੇ ਐਡੇ ਕੁ ਸਵਾਰਥੀ ਸੀ, ਕੀਤਾ ਹੀ ਕੱਖ ਨਹੀਂ ਇਹਨਾਂ ਨੇ। ਪੰਜਾਬ ਨੂੰ ਬਰਬਾਦ ਹੋਣ ਦਿੱਤਾ। ਹੁਣ ਜਦੋਂ ਲੋਕ ਜਾਗੇ ਨੇ, ਇੱਕ ਜਾਗ ਲੱਗੀ ਹੈ ਕਿਸਾਨੀ ਅੰਦੋਲਨ ਤੋਂ ਬਾਅਦ ਸਪੈਸ਼ਲੀ, ਪਹਿਲਾਂ ਤੋਂ ਵੀ ਲੱਗੀ ਹੋਈ ਸੀ। ਉਦੋਂ ਬਾਅਦ ਲੋਕ ਜਦੋਂ ਬੋਲਦੇ ਨੇ, ਫਿਰ ਆਂਹਦੇ ਨੇ ਤੁਸੀਂ ਬੋਲਦੇ ਕਿਉਂ? ਉਹ ਜਿਹੜਾ ਕੰਮ ਤੁਹਾਡੇ ਕਰਨ ਵਾਲਾ, ਉਹ ਤਾਂ ਲੋਕ ਕਰੀ ਜਾ ਰਹੇ ਨੇ। ਹੁਣ ਤੁਸੀਂ ਸੋਚੋ, ਕਿਹੜੀ ਪੋਲੀਟੀਕਲ ਪਾਰਟੀ ਹੈ ਜਿਹੜੀ ਕਿਸੇ ਵੀ ਪੰਜਾਬ ਦੇ ਮਸਲੇ 'ਚ ਬੋਲ ਰਹੀ ਹੋਵੇ? ਕੋਈ ਬੋਲ ਰਹੀ ਹੈ? ਐਂ ਲੱਗਦਾ ਜਿਵੇਂ ਪੰਜਾਬ 'ਚ ਬਹੁਤ ਸ਼ਾਂਤੀ ਹੈ, ਸਾਰੇ ਮਸਲੇ ਹੱਲ ਨੇ। ਕੀ ਇਹ ਹੈਗਾ? ਹੱਦ ਇਹ ਲੀਡਰਾਂ ਦਾ ਜਿਹੜਾ ਬੇਵਕੂਫ ਹੋਣਾ ਕਹਿ ਲਓ ਜਾਂ ਕੁਝ ਵੀ ਹੋਣਾ ਕਹਿ ਲਓ, ਉਹਦੇ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ।
ਮਤਲਬ ਕਿ ਜੋੜਨ ਵਾਲੇ ਘੱਟ ਨੇ ਤੇ ਤੋੜਨ ਵਾਲੇ ਜ਼ਿਆਦਾ ਨੇ, ਬਿਆਨਬਾਜ਼ੀਆਂ ਕਰਨ ਵਾਲੇ ਜ਼ਿਆਦਾ ਨੇ, ਮਿਲਾਉਣ ਵਾਲੇ ਘੱਟ ਨੇ।
ਇਹੀ ਹੈ ਗੱਲ, ਇਹੀ ਗੱਲ ਹੈ। ਇਹ ਤਾਂ ਚੀਜ਼ ਇਹ ਹਮੇਸ਼ਾ ਹੀ ਹੁੰਦਾ ਹੈ, ਇਹ ਹਮੇਸ਼ਾ ਹੀ ਹੁੰਦਾ ਹੈ ਕਿ ਜਿੰਨਾ ਕੁ ਕੋਈ ਚੰਗੇ ਲੋਕ ਬੋਲਦੇ ਨੇ, ਗੱਲਾਂ ਕਰਦੇ ਨੇ, ਉੱਥੇ ਇਹੋ ਜਿਹੇ ਵੀ ਬਹੁਤ ਹੋ ਜਾਂਦੇ ਨੇ।
ਡੱਲੇਵਾਲ ਸਾਹਿਬ ਬਾਰੇ ਕੀ ਕਹਿਣਾ
ਡੱਲੇਵਾਲ ਸਾਹਿਬ ਨੂੰ ਲੈ ਕੇ ਜਾ ਰਹੇ ਨੇ।
ਕੀ ਕਹਿਣਾ ਚਾਹੋਗੇ? 40 ਦਿਨਾਂ ਤੋਂ ਬੈਠੇ ਹੋਏ ਨੇ, ਪਰਿਵਾਰ ਵੀ ਨਾਲ ਹੈ, ਮਾਂ, ਕਹਿ ਸਕਦੇ ਬੇਟਾ ਆ, ਉਹਨਾਂ ਦੀ ਪਤਨੀ ਆ, ਪੋਤਾ ਆ, ਤਿਲ ਤਿਲ ਮਰਦਿਆਂ ਦੇਖ ਰਹੇ ਨੇ, ਪਰ ਫਿਰ ਵੀ ਹੌਸਲੇ 'ਚ ਨੇ।
ਆਹੀ ਗੱਲ ਹੈ ਵੀ ਉਹ ਸਾਰਾ ਪਰਿਵਾਰ ਸੜਕ ਤੇ ਬੈਠਾ ਹੈ। ਅਸੀਂ ਬੜੇ ਚਿਰ ਦੇ ਆ ਰਹੇ, ਉਹਨਾਂ ਨੂੰ ਮਿਲ ਵੀ ਰਹੇ ਹਾਂ, ਪਰ ਇਹ ਦੁੱਖ ਦੀ ਗੱਲ ਹੈ। ਇਹ ਪੋਜੀਸ਼ਨ ਕਿਉਂ ਆਈ ਹੈ ਕਿ ਤੁਸੀਂ ਗੱਲ ਵੀ ਨਹੀਂ ਕਰ ਰਹੇ। ਉਹ ਗੱਲ ਮੰਨਣੀ ਨਹੀਂ ਮੰਨਣੀ, ਉਹਦੇ ਲੌਜਿਕਸ ਕੀ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਉਹ ਪਹਿਲਾਂ ਗੱਲ ਤਾਂ ਕਰੋ।
ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਦੇਸ਼ ਨੂੰ ਕਿਵੇਂ ਦੀ ਜਾਗ ਲੱਗ ਸਕਦੀ?
ਦੇਖੋ, ਰੱਬ ਨਾ ਕਰੇ ਹੋਵੇ, ਪਰ ਜੇ ਹੋਊਗਾ ਤਾਂ ਜਿਹੜੀ ਇੱਕ ਦਿੱਲੀ ਨਾਲ ਪੰਜਾਬ ਦੀ ਲਕੀਰ ਹਮੇਸ਼ਾ ਖਿੱਚੀ ਰਹਿੰਦੀ, ਉਹ ਹੋਰ ਗੂੜ੍ਹੀ ਹੋ ਜੂਗੀ। ਆਹੀ ਕਹਿ ਸਕਦਾ।
ਪਰ ਡੱਲੇਵਾਲ ਸਾਹਿਬ ਦਾ ਕਹਿਣਾ ਹੈ ਕਿ ਜਿੱਥੇ ਮੈਂ ਚਲਿਆ ਗਿਆ ਦੁਨੀਆ ਤੋਂ, ਤਾਂ ਨਾਲੇ ਹੀ ਹੋਰ ਮਰਨ ਵਰਤ ਤੇ ਵੀ ਕਿਸਾਨ ਬੈਠ ਜਾਏਗਾ।
ਉਹ ਤਾਂ ਹੈ ਹੀ ਹੈ, ਉਹ ਤਾਂ ਹੈ ਹੀ ਹੈ ਜੀ, ਉਹ ਤਾਂ ਲੋਕ ਬੈਠੇ ਹੀ ਹੋਏ।
ਸ਼ਹੀਦੀਆਂ ਦੇਣੀਆਂ ਪੈਣਗੀਆਂ ਹੁਣ।
ਕੀ ਕਰ ਸਕਦੇ, ਆਹੀ ਕਰ ਸਕਦੇ, ਆਹੀ ਕਹਿ ਸਕਦੇ ਹਾਂ।
ਸੋ ਬਹੁਤ ਇੱਥੇ ਗਮਸੀਨ ਮਾਹੌਲ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ, ਉੱਥੇ ਵੀ ਇਦਾਂ ਦੇ ਸੂਝਵਾਨ ਵੀ ਨੇ, ਜਿਸ ਤਰੀਕੇ ਦੇ ਨਾਲ ਅਮਿਤੋਜ ਜੀ ਕਹਿੰਦੇ ਨੇ ਕਿ ਜੇ ਡੱਲੇਵਾਲ ਜੀ ਨੂੰ ਕੁਝ ਹੋ ਜਾਂਦਾ ਆ ਤਾਂ ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਕੀਰ ਇਹਨਾਂ ਨੇ ਖਿੱਚੀ, ਕਿਤੇ ਪੱਕੀ ਨਾ ਖਿੱਚੀ ਜਾਵੇ। ਇਹ ਵੀ ਦੁੱਖ ਜਿਹੜਾ ਲੱਗ ਰਿਹਾ ਹੈਗਾ, ਕਿਉਂਕਿ ਦੇਸ਼ ਜਿਹੜਾ ਇੱਕ ਗੁਲਦਸਤਾ ਆ, ਜਿੱਥੇ 36 ਬਰਾਦਰੀਆਂ ਇਕੱਠੀਆਂ ਮਿਲ ਕੇ ਰਹਿੰਦੀਆਂ ਨੇ, ਪਰ ਇਹ ਕਿਤੇ ਟੁੱਟ ਨਾ ਜਾਵੇ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।